ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅਗਸਤ ਮਹੀਨੇ ਵਿੱਚ ਜੇਕਰ ਘਰ ਦੀ ਰਸੋਈ ਵਿੱਚੋਂ ਇੱਕ ਕੌਲੀ ਇਸ ਚੀਜ਼ ਦੀ ਭਰ ਕੇ ਦਾਨ ਕਰੋਗੇ ਤਾਂ ਤੁਸੀਂ ਲੱਖਾਂ ਮੰਗੋਗੇ ਤਾਂ ਤੁਹਾਨੂੰ ਕਰੋੜਾਂ ਮਿਲਣਗੇ। ਪਰ ਸਾਧ ਸੰਗਤ ਜੀ, ਵੀਡੀਓ ਦੇ ਵਿਸ਼ੇ ਨੂੰ ਸਮਝਾਉਣ ਲਈ ਅਸੀਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਨ ਜਾ ਰਹੇ ਹਾਂ ਜੀ, ਕਿਉਂਕਿ ਸੰਗਤ ਜੀ ਇਸ ਘਟਨਾ ਦੇ ਮਾਧਿਅਮ ਰਾਹੀਂ ਵੀਡੀਓ ਦਾ ਵਿਸ਼ਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇਗਾ। ਸੋ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਘਟਨਾ ਅਜਿਹੇ ਗੁਰਸਿੱਖ ਦੀ ਹੈ ਜੋ ਕਿ ਇੱਕ ਕੌਲੀ ਆਟੇ ਦੀ ਬਦੌਲਤ ਅੱਜ london ਦੇ ਵਿੱਚ ਆਟੇ ਦੀਆਂ ਫੈਕਟਰੀਆਂ ਦਾ ਮਾਲਕ ਬਣ ਗਿਆ ਹੈ ਅਤੇ london ਦੇ ਲੋਕ ਅੱਜ ਵੀ ਉਸ ਦੀ ਫੈਕਟਰੀ ਦਾ ਆਟਾ ਖਾ ਰਹੇ ਨੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਇਹੋ ਜਿਹਾ ਕੀ ਸੀ ਕਿ ਇੱਕ ਕੌਲੀ ਆਟੇ ਦੀ ਦੇ ਵਿੱਚ ਤਾਂ ਤੁਸੀਂ ਵੀ ਕਦੇ ਇਸ ਗੱਲ ਨੂੰ ਭੁੱਲ ਨਹੀਂ ਪਾਓਗੇ। ਸੁਖਵੀਰ ਸਿੰਘ ਜੋ ਕਿ ਪਿਛਲੇ ਵੀਹ ਸਾਲਾਂ ਤੋਂ london ਦੇ ਵਸਨੀਕ ਨੇ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਇੱਕ ਐਸੀ ਘਟਨਾ ਸਾਂਝੀ ਕੀਤੀ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਤੱਕ ਕੰਬ ਜਾਵੇਗੀ। ਇਹ ਘਟਨਾ ਕਈਆਂ ਦੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਸੁਖਬੀਰ ਸਿੰਘ ਦੱਸਦੇ ਨੇ ਕਿ ਮੈਂ ਲੁਧਿਆਣੇ ਦੇ ਕੋਲ ਇੱਕ ਪਿੰਡ ਦਾ ਵਸਨੀਕ ਸੀ। ਮੇਰੇ ਬਚਪਨ ਦੇ ਵਿੱਚ ਹੀ ਮੇਰੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਤੇ ਮੈਂ ਆਪਣੇ ਮਾਤਾ ਜੀ ਦੇ ਨਾਲ ਆਪਣੇ ਨਾਨਕੇ ਪਿੰਡ ਰਹਿਣ ਲੱਗ ਗਿਆ। ਅੱਤ ਦੀ ਗਰੀਬੀ ਸੀ ਤੇ ਮੇਰੀ ਮਾਂ ਸੁਦੇਸ਼ ਕੌਰ ਲੋਕਾਂ ਦੇ ਘਰਾਂ ਦੇ ਵਿੱਚ ਗੋਹੇ ਕੂੜੇ ਦਾ ਕੰਮ ਕਰਦੀ ਸੀ ਤੇ ਨਾਲ ਹੀ ਨਾਲ ਮੈਨੂੰ ਪੜ੍ਹਾਉਂਦੀ ਸੀ। ਗੁਰਸਿੱਖ ਮਾਹੌਲ ਹੋਣ ਕਰਕੇ ਮੈਂ ਬਚਪਨ ਦੇ ਵਿੱਚ ਹੀ amritpaan ਕਰ ਲਿਆ ਤੇ ਮੈਂ ਪੱਕਾ ਨਿਤਨੇਮੀ ਬਣ ਗਿਆ। ਸਾਧ ਸੰਗਤ ਜੀ, ਉਹ ਦੱਸਦੇ ਨੇ ਕਿ ਮੈਂ ਅੱਠ ਨੌ ਸਾਲਾਂ ਦਾ ਸੀ ਤੇ ਮੇਰੀ ਮਾਂ ਬਿਮਾਰ ਰਹਿਣ ਲੱਗੀ। ਮੈਨੂੰ ਹਮੇਸ਼ਾ ਕਹਿੰਦੀ ਰਹਿੰਦੀ ਕਿ ਦੂਜਿਆਂ ਦਾ ਭਲਾ ਸੋਚਿਆ ਕਰ, ਜੈਸਾ ਕਰੇਗਾ ਪਰਮਾਤਮਾ ਤੈਨੂੰ ਉਹੀ ਵਧਾਵੇਗਾ ਤੇ ਇੱਕ ਦਿਨ ਤੂੰ ਬਹੁਤ ਵੱਡਾ ਬਣ ਜਾਵੇਂਗਾ। ਉਸ ਵੇਲੇ ਮੈਂ ਛੋਟਾ ਸੀ ਪਰ ਸਮਝ ਲੱਗ ਰਹੀ ਸੀ। ਜੋ ਜੋ ਮਾਂ ਕਹਿ ਰਹੀ ਸੀ, ਮੇਰੇ ਅੰਦਰ ਇੱਕ ਦਾਨ ਕਰਨ ਦੀ ਭਾਵਨਾ ਬਣ ਚੁੱਕੀ ਸੀ। ਇਸੇ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਇੱਕ ਸਾਧੂ ਮਹਾਤਮਾ ਜੀ ਜਿਸ ਨੂੰ ਜ਼ਿਆਦਾਤਰ ਲੋਕ ਪਾਗਲ ਹੀ ਕਹਿੰਦੇ ਸਨ ਤੇ ਉਸ ਨੂੰ ਭਜਾ ਦਿੰਦੇ ਸਨ। ਮੰਗਣ ਵਾਸਤੇ ਸਾਡੇ ਘਰਾਂ ਦੇ ਵਿੱਚ ਆਉਂਦਾ, ਲੋਕ ਤਾਂ ਆਪਣੇ ਦਰਵਾਜ਼ੇ ਤੱਕ ਨਹੀਂ ਖੋਲ੍ਹਦੇ ਸੀ। ਸਾਡੇ ਘਰ ਦੇ ਬਾਹਰ ਉਹ ਸਾਧੂ ਆਉਂਦੇ ਤੇ ਖੈਰ ਮੰਗਦੇ, ਪਰ ਮੈਂ ਉਹਨਾਂ ਦੇ ਮੂੰਹ ਦੇ ਵੱਲ ਦੇਖਦਾ ਰਹਿੰਦਾ, ਕਿਉਂਕਿ ਸਾਡੇ ਘਰ ਦੇ ਵਿੱਚ ਖੈਰ ਪਾਉਣ ਦੇ ਲਈ ਕੁਝ ਹੈ ਹੀ ਨਹੀਂ ਸੀ। ਸ਼ਾਇਦ ਉਹ ਫਕੀਰ ਸਭ ਜਾਣੀ ਜਾਣ ਹੋਵੇਗਾ। ਮੇਰੇ ਵੱਲ ਦੇਖ ਕੇ ਮੁਸਕਰਾ ਕੇ ਮੇਰੇ ਸਿਰ ਦੇ ਉੱਪਰ ਹੱਥ ਰੱਖ ਕੇ ਕਹਿੰਦਾ ਕਿ ਪਰਮਾਤਮਾ ਤੈਨੂੰ ਜਲਦ ਹੀ ਖੈਰ ਪਾਉਣ ਵਾਲਾ ਕਰੇਗਾ। ਇੰਨਾ ਕਹਿ ਕੇ ਉਹ ਸਾਧੂ ਉੱਥੋਂ ਚਲਾ ਜਾਂਦਾ ਹੈ। ਮੇਰੀ ਮਾਂ ਕੁਝ ਠੀਕ ਹੋਣ ਲੱਗੀ ਤੇ ਇੱਕ ਸਰਕਾਰੀ ਸਕੂਲ ਦੇ ਵਿੱਚ ਉਸ ਨੂੰ ਚਪੜਾਸੀ ਦੀ ਨੌਕਰੀ ਮਿਲ ਗਈ। ਹਾਲਾਤ ਕੁਝ ਠੀਕ ਹੋਏ ਤੇ ਮੈਂ ਵੀ ਵੱਡਾ ਹੋਇਆ, ਪਰ ਉਹ ਸਾਧੂ ਉਸੇ ਤਰ੍ਹਾਂ ਪਿੰਡ ਦੇ ਵਿੱਚ ਆਉਂਦੇ ਰਹੇ। ਅੱਜ ਮੇਰੀ ਮਾਂ ਦੀ ਪਹਿਲੀ ਤਨਖਾਹ ਆਈ ਸੀ ਤੇ ਸਾਡੇ ਘਰ ਦੇ ਬਾਹਰ ਉਹ ਸਾਧੂ ਆ ਕੇ ਖੜਾ ਹੋ ਗਿਆ। ਆਪਣੇ ਆਪ ਹੀ ਮੈਂ ਕਹਿਣ ਲੱਗਿਆ ਕਿ ਅੱਜ ਤਾਂ ਮੈਂ ਤੁਹਾਨੂੰ ਖੈਰ ਪਾ ਸਕਦਾ ਹਾਂ, ਤੇ ਮੈਂ ਇੱਕ ਕੌਲੀ ਆਟੇ ਦੀ ਲੈ ਕੇ ਉਸਦੇ ਝੋਲੇ ਦੇ ਵਿੱਚ ਪਾ ਦਿੱਤੀ। ਉਹ ਉੱਥੋਂ ਚਲਿਆ ਗਿਆ ਤੇ ਉਵੇਂ ਹੀ ਉਹ ਆਟੇ ਦੀ ਕੌਲੀ ਕਾਫੀ ਸਮੇਂ ਤੱਕ ਚੱਲਦੀ ਰਹੀ। ਹੁਣ ਸਾਡੇ ਪਿੰਡ ਦੇ ਵਿੱਚ ਖੈਰ ਨਾ ਮੰਗ ਕੇ ਉਹ ਸਾਧੂ ਸਾਡੇ ਘਰ ਤੋਂ ਹੀ ਖੈਰ ਲੈ ਕੇ ਚਲਾ ਜਾਂਦਾ ਸੀ। ਸਮਾਂ ਲੰਘਿਆ ਤੇ ਮੈਂ ਆਪਣੀ ਪੜ੍ਹਾਈ ਪੂਰੀ ਕੀਤੀ। ਪਤਾ ਲੱਗਿਆ ਕਿ ਉਹ ਸਾਧੂ ਕਾਫੀ ਬਿਮਾਰ ਰਹਿੰਦੇ ਨੇ। ਮੈਂ ਉਸ ਸਾਧੂ ਦਾ ਟਿਕਾਣਾ ਜਾਣਦਾ ਸੀ ਤੇ ਰੋਟੀ ਰੋਜ਼ ਬਣਾ ਕੇ ਉਸ ਦੇ ਕੋਲ ਜਾਇਆ ਕਰਦਾ ਤੇ ਉਸ ਦੀ ਸੇਵਾ ਵੀ ਕਰਿਆ ਕਰਦਾ ਸੀ। ਇੱਕ ਦਿਨ ਪ੍ਰਸ਼ਾਦਾ ਛਕਣ ਤੋਂ ਬਾਅਦ ਉਸ ਸਾਧੂ ਨੇ ਮੈਨੂੰ ਬਾਂਹ ਤੋਂ ਫੜ ਲਿਆ ਤੇ ਕਹਿਣ ਲੱਗਾ ਕਿ ਸੁਖਬੀਰ, ਹੁਣ ਤੂੰ ਕੱਲ੍ਹ ਤੋਂ ਪ੍ਰਸ਼ਾਦਾ ਲੈ ਕੇ ਨਾ ਆਵੀਂ। ਜ਼ਿਆਦਾ ਸਮਾਂ ਤੂੰ ਸੇਵਾ ਕੀਤੀ ਹੈ ਮੇਰੀ ਤੇ ਇੱਕ ਕੌਲੀ ਆਟੇ ਦੀ ਖੈਰ ਹੀ ਸੱਤ ਸਮੁੰਦਰੋਂ ਪਾਰ ਤੱਕ ਜਾਵੇਗੀ। ਬਸ ਆਪਣੀ ਦਇਆ ਭਾਵਨਾ ਕਦੇ ਵੀ ਨਾ ਛੱਡੀਂ। ਵਾਹਿਗੁਰੂ ਪਰਮਾਤਮਾ ਤੇ ਆਪਣਾ ਵਿਸ਼ਵਾਸ ਸਦਾ ਹੀ ਬਣਾ ਕੇ ਰੱਖੀਂ। ਉਸ ਸਮੇਂ ਤਾਂ ਮੈਂ ਕੁਝ ਸਮਝ ਨਹੀਂ ਪਾਇਆ ਤੇ ਅਗਲੇ ਦਿਨ ਉਸ ਸਾਧੂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਮੈਂ london ਪਹੁੰਚ ਗਿਆ। ਇੱਥੇ ਆ ਕੇ ਮੈਂ ਇੱਕ ਰੈਸਟੋਰੈਂਟ ਦੇ ਵਿੱਚ ਕੰਮ ਕੀਤਾ ਤੇ ਚਾਰ ਸਾਲ ਉਸੇ ਰੈਸਟੋਰੈਂਟ ਵਿੱਚ ਨੌਕਰੀ ਕਰਦਾ ਰਿਹਾ। ਸਾਧ ਸੰਗਤ ਜੀ, ਕਹਿੰਦੇ ਕਿ ਉਹ ਹੌਲੀ-ਹੌਲੀ london ਦੇ ਵਿੱਚ ਸੈਟਲ ਹੋਣ ਤੋਂ ਬਾਅਦ ਆਪਣਾ ਹੀ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ। ਆਟਾ ਬਣਾ ਕੇ ਉਹ ਵੇਚਦਾ ਸੀ। ਪਹਿਲਾਂ ਪਹਿਲਾਂ ਤਾਂ ਲੱਗਿਆ ਕਿ ਇਹ ਕੰਮ ਨਹੀਂ ਚੱਲੇਗਾ।
ਪਰ ਪਰਮਾਤਮਾ ਦਾ ਨਾਮ ਲੈ ਕੇ ਖੁਦ ਹੀ ਬਣਾਈਆਂ ਹੋਈਆਂ ਚੀਜ਼ਾਂ ਬਾਜ਼ਾਰ ਦੇ ਵਿੱਚ ਵੇਚਣ ਦੇ ਲਈ ਨਿਕਲ ਜਾਂਦਾ ਸੀ। ਅੱਜ ਵੀ ਮੈਨੂੰ ਯਾਦ ਹੈ ਕਿ ਜਦੋਂ ਬਾਜ਼ਾਰ ਦੇ ਵਿੱਚ ਆਟੇ ਦਾ ਸੈਂਪਲ ਲੈ ਕੇ ਗਿਆ ਤਾਂ ਇੱਕ ਰੈਸਟੋਰੈਂਟ ਦੇ ਵਿੱਚ ਪਹੁੰਚਿਆ ਤੇ ਉਹ ਇੱਕ london ਦੇ ਵਿੱਚ ਰਹਿਣ ਵਾਲੇ ਗੋਰੇ ਦਾ ਰੈਸਟੋਰੈਂਟ ਸੀ। ਉਸ ਅੰਗਰੇਜ਼ ਨੇ ਦੱਸਿਆ ਕਿ ਬੜੀ ਮੁਸ਼ਕਲ ਦੇ ਨਾਲ ਉਸਨੇ ਇਹ ਰੈਸਟੋਰੈਂਟ ਖੋਲ੍ਹਿਆ ਹੈ ਤੇ ਅੱਜ ਉਸ ਦਾ ਦੂਸਰਾ ਦਿਨ ਹੈ, ਜੇ ਹੋ ਸਕਦਾ ਹੈ ਤਾਂ ਸੱਠ ਕਿਲੋ ਆਟਾ ਉਧਾਰ ਦੇ ਕੇ ਚਲੇ ਜਾਓ। ਉਸ ਅੰਗਰੇਜ਼ ਨੇ ਕਿਹਾ ਕਿ ਜੇਕਰ ਅਗਲੇ ਹਫ਼ਤੇ ਮੇਰਾ ਕੰਮ ਚੱਲ ਗਿਆ ਤਾਂ ਮੈਂ ਸਾਰੇ ਪੈਸੇ ਤੈਨੂੰ ਦੇ ਦੇਵਾਂਗਾ। ਅਸਲ ਵਿੱਚ ਇਹ ਇੱਕ ਜੂਆ ਹੀ ਸੀ। ਮੈਂ ਉਸ ਨੂੰ ਸੱਠ ਕਿਲੋ ਆਟਾ ਉਧਾਰ ਦੇ ਦਿੱਤਾ। ਪਰਮਾਤਮਾ ਦੀ ਕਿਰਪਾ ਹੋਈ ਤਾਂ ਤਿੰਨ ਦਿਨਾਂ ਦੇ ਵਿੱਚ ਸੱਠ ਦਾ ਸੱਠ ਕਿਲੋ ਆਟਾ ਲੱਗ ਗਿਆ ਸੀ ਤੇ ਉਸ ਦੀ ਪੇਮੈਂਟ ਵੀ ਆ ਗਈ। ਉਸ ਤੋਂ ਬਾਅਦ ਮੇਰਾ ਕਾਰੋਬਾਰ ਛੋਟੀ ਜਿਹੀ ਮਸ਼ੀਨ ਤੋਂ ਅੱਜ ਤਿੰਨ ਫੈਕਟਰੀਆਂ ਦੇ ਵਿੱਚ ਬਦਲ ਚੁੱਕਾ ਸੀ ਤੇ ਉਸ ਰੈਸਟੋਰੈਂਟ ਤੋਂ ਸ਼ੁਰੂ ਹੋਇਆ ਇਹ ਕਾਰੋਬਾਰ ਅੱਜ london ਦੇ ਵਿੱਚ ਬਹੁਤ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਰੈਸਟੋਰੈਂਟ ਵਾਲਾ ਅੰਗਰੇਜ਼ ਬੰਦਾ ਅੱਜ ਵੀ ਸਾਡਾ ਗਾਹਕ ਹੈ। ਇਸੇ ਤਰ੍ਹਾਂ ਹੌਲੀ-ਹੌਲੀ ਆਪਾਂ ਬੇਸਨ ਬਣਾਉਣ ਦਾ ਕੰਮ ਸ਼ੁਰੂ ਕੀਤਾ ਤੇ ਸਾਡੀ ਫੈਕਟਰੀ ਦੇ ਬਾਹਰ ਹੀ ਇੱਕ ਵੱਡਾ ਹਾਲ ਸੀ, ਜਿੱਥੇ ਲੰਗਰ ਦੀ ਸੇਵਾ ਚੱਲਦੀ ਰਹਿੰਦੀ ਹੈ। ਇਸੇ ਤਰ੍ਹਾਂ ਸਮਾਂ ਬੀਤਣ ਦੇ ਨਾਲ ਸਾਡੇ ਕੰਪੀਟੀਟਰ ਫੈਕਟਰੀ ਨੇ ਸਾਡੇ ਉੱਤੇ ਕੇਸ ਕਰ ਦਿੱਤਾ। ਸਾਡਾ ਕਾਰੋਬਾਰ ਬੰਦ ਹੋਣ ਤੇ ਆ ਗਿਆ। ਅਸੀਂ ਕੁਝ ਵੀ ਗਲਤ ਨਹੀਂ ਸੀ ਕੀਤਾ। ਪਰਮਾਤਮਾ ਤੇ ਭਰੋਸਾ ਰੱਖ ਕੇ ਮੈਂ ਸਾਰਾ ਕੁਝ ਦੇਖਦਾ ਰਿਹਾ ਤੇ ਉਸ ਤੋਂ ਬਾਅਦ ਸਾਹਮਣੇ ਵਾਲੀ ਪਾਰਟੀ ਨੇ ਕਿਹਾ ਕਿ ਤੁਹਾਡੇ ਤੋਂ ਬਿਨਾਂ london ਭੁੱਖਾ ਨਹੀਂ ਮਰ ਜਾਵੇਗਾ। ਹੈਰਾਨੀ ਦੀ ਗੱਲ ਇਹ ਸੀ ਕਿ ਪਰਮਾਤਮਾ ਦਾ ਐਸਾ ਚਮਤਕਾਰ ਵਰਤਿਆ ਕਿ ਬਹੁਤ ਸਾਰੇ ਦੁਕਾਨਦਾਰ, ਗਰੋਸਰੀ, ਰੈਸਟੋਰੈਂਟ ਵਾਲਿਆਂ ਨੇ ਸਾਡੇ ਆਟੇ ਤੋਂ ਬਿਨਾਂ ਕਿਸੇ ਹੋਰ ਦਾ ਆਟਾ ਲੈਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਦੁਕਾਨਦਾਰਾਂ ਨੇ ਕਿਹਾ ਕਿ ਚਾਹੇ ਸਾਡਾ ਕਾਰੋਬਾਰ ਬੰਦ ਹੋ ਜਾਵੇ, ਪਰ ਉਹ ਸਾਡੀ ਫੈਕਟਰੀ ਦਾ ਹੀ ਆਟਾ ਲੈਣਗੇ। ਇਹ ਸਭ ਦੇਖਦਿਆਂ ਕੋਰਟ ਦਾ ਕੇਸ ਸਾਡੇ ਹੱਕ ਦੇ ਵਿੱਚ ਹੋਇਆ ਤੇ ਇਹ ਸਭ ਕੁਝ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੋਇਆ। ਸੋ ਸਾਧ ਸੰਗਤ ਜੀ, ਸੱਚੇ ਮਨ ਅਤੇ ਮਿਹਨਤ ਦੇ ਨਾਲ ਕੀਤਾ ਗਿਆ ਵਪਾਰ ਹਮੇਸ਼ਾ ਹੀ ਸਿਰੇ ਚੜ੍ਹਦਾ ਹੈ। ਪਰਮਾਤਮਾ ਹਰ ਜਗ੍ਹਾ ਸਹਾਈ ਹੁੰਦਾ ਹੈ, ਬਸ ਲੋੜ ਹੈ ਪਰਮਾਤਮਾ ਤੇ ਵਿਸ਼ਵਾਸ ਕਰਨ ਦੀ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।